ਮੰਨ ਲਾ ਬੰਦਾ ਜੇ ਕੋਈ ਕਣਕ ਦਾ ਸੀਜ਼ਨ ਲਾਉਣਾ ਜਾ ਕੇ ਬੰਦੇ ਨੇ, ਕੱਲਾ ਜਾ ਕੇ ਲੀਵਰ ਲਾਉਣਾ ਭਰਾ।
ਹੋਈ ਆ। ਹਾਂਜੀ, ਲੀਵਰ ਲਾਉਣਾ ਤੇ ਇਹਦੇ ਮਗਰ ਉਹ ਲੱਗਿਆ ਹੋਇਆ ਆਪਣਾ ਤੇ ਇਹ ਡਰਾਵਲ ਦੇ ਵਿੱਚ ਪੈਂਦੀਆਂ ਨੇ, ਹਨਾ ਜੀ?
ਨਹੀਂ, ਹਾਂ, ਐਸਐਮਐਸ ਦੇ ਨਾਲ ਆ ਜੀ। ਹਾਂਜੀ, ਫੁੱਲ ਹੈਵੀ ਤਵੀਆਂ ਜੀ, ਕੋਈ ਇਹ ਦਿੱਕਤ ਵਾਲੀ ਗੱਲ ਹੀ ਨਹੀਂ ਹੈਗਾ ਜੀ।
ਠੀਕ ਹੈ ਜੀ।
ਮੰਨ ਲਾ ਟਾਇਰ ਟੂਰ ਬਹੁਤ
ਤਵੇ ਤੁਵੇ। ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਸਵਾਗਤ ਹੈ ਤੁਹਾਡਾ। ਅੱਜ ਦੀ ਵੀਡੀਓ ਆਪਾਂ ਜ਼ਿਲ੍ਹਾ ਬਠਿੰਡਾ ਤੇ ਪਿੰਡ ਹੈਗਾ ਵੀਰੇ ਆਪਣਾ ਲਹਿਰੀ, ਲਹਿਰੀ ਪਿੰਡ ਆ ਤੇ ਆਪਣਾ ਦਮਦਮਾ ਸਾਹਿਬ ਤੋਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈਗਾ।
ਲਹਿਰੀ ਜੀ।
ਤੇ ਬਾਈ ਕੋਲ ਨਾ ਜਿਹੜਾ ਅੱਜ ਖੇਤੀਬਾੜੀ ਦੇ ਰਿਲੇਟਡ ਸੰਦ ਨੇ ਜਿਹੜੇ, ਜਿਵੇਂ ਟਰੈਕਟਰ ਹੋਇਆ, ਟਰਾਲੀ ਹੋਇਆ ਤੇ ਤਵੀਆਂ ਦੇ ਤਿੰਨ ਸੈੱਟ ਤੇ ਦੋ ਕੰਬਾਈਨਾਂ, ਇੱਕ ਵੱਡੀ ਕੰਬਾਈਨ, ਇੱਕ ਛੋਟੀ ਕੰਬਾਈਨ ਤੇ ਰੋਟਾਵੇਟਰ ਤੇ ਹੋਰ ਵੀ ਕਾਫੀ ਸਮਾਨ ਆ।
ਹਾਂਜੀ, ਮੰਨ ਲਾ।
ਫੁੱਲ ਵੀਡੀਓ ਨਾਲ ਬਣੇ ਰਹੋ ਤੇ ਬਾਈ ਪ੍ਰਦੀਪ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਤਵੀਆਂ ਦੀ, ਤੇ ਇਹ ਕਿੰਨੇ ਤਵੀਆਂ ਦਾ ਸੈੱਟ ਆ ਜੀ?
ਹਾਂਜੀ, ਤਵੀ ਸੋਲਾਂ ਦਾ ਸੈੱਟ ਹੈ ਜੀ, ਮੰਨ ਲਾ ਚਾਰ ਇੰਚੀ ਫਰੇਮ ਚ ਆ ਗਿਆ ਜੀ।
ਠੀਕ ਹੈ ਜੀ, ਸੋਲਾਂ ਦਾ ਸੈੱਟ ਆ, ਚਾਰ ਇੰਚੀ ਫਰੇਮ 'ਚ ਆ।
ਮੰਨ ਲਾ ਇਹ ਆਪਣੇ ਕੋਲੇ ਦੋ ਸੀਜ਼ਨ ਹੋ ਗਏ ਇਹਨਾਂ ਨੂੰ।
ਬਣਿਆ ਕਿੱਥੋਂ ਦਾ ਹੋਇਆ ਇਹ?
ਇਹ ਮਹਿਲ ਵਾਲਿਆਂ ਦਾ ਬਣਿਆ ਜੀ, ਮਾਨਸਾ ਮੰਡੀ।
ਮਾਨਸਾ ਮੰਡੀ ਮਹਿਲ ਵਾਲਿਆਂ ਦਾ ਬਣਿਆ ਹੋਇਆ ਤੇ ਇਹ ਡਰਾਵਲ ਦੇ ਵਿੱਚ ਪੈਂਦੀਆਂ ਨੇ, ਹਨਾ ਜੀ?
ਹਾਂਜੀ, ਫੁੱਲ ਹੈਵੀ ਤਵੀਆਂ ਜੀ, ਕੋਈ ਇਹ ਦਿੱਕਤ ਵਾਲੀ ਗੱਲ ਹੀ ਨਹੀਂ ਹੈਗਾ ਜੀ।
ਠੀਕ ਹੈ ਜੀ।
ਮੰਨ ਲਾ ਟਾਇਰ ਟੂਰ ਬਹੁਤ ਸੋਹਣੇ ਲੱਗੇ ਜੀ।
ਤਵੇ ਤੁਵੇ ਵਧੀਆ ਵੀਰੇ ਕੰਪਨੀ ਦੇ ਲੱਗੇ ਹੋਏ ਨੇ, ਹੈਵੀ ਦੇ ਵਿੱਚ ਤਵੇ ਨੇ ਤੇ ਤਵੀਆਂ ਦੀ ਕਸਾਈ ਵੀ ਕੁਝ ਵੀ ਨਹੀਂ ਹੋਈ, ਹਨਾ ਵੀਰੇ?
ਹਾਂਜੀ ਹਾਂਜੀ
ਤੇ ਲਓ ਜੀ, ਇਦੋਂ ਬਾਅਦ ਇਹ ਲਿਫਟ ਤੋਂ ਬਿਨਾਂ ਉਹ ਤੇ ਆ ਗਈਆਂ, ਹਨਾ ਵੀਰੇ ਆਪਣੇ ਉਹ ਤੇ ਤੇ ਅੱਗੇ ਆ ਗਈਆਂ ਚੌਦਾਂ ਦੀਆਂ, ਤੇ ਚੌਦਾਂ ਤਵੀਆਂ ਦਾ ਸੈੱਟ ਆ ਗਿਆ।
ਹਾਂਜੀ ਚੌਦਾਂ ਤਵੇ ਚੌਦਾਂ ਤਵੀਆਂ ਸੈੱਟ ਹੈ ਜੀ।
ਤੇ ਇਹਦੀ ਕੀ ਵੀਰੇ ਡਿਟੇਲ ਆ?
ਮੰਨ ਲਾ ਇਹ ਵਧੀਆ ਤਵੀਆਂ ਜੀ, ਕਿਸੇ ਪਾਸੋਂ ਕੋਈ ਟੁੱਟ ਭੱਜ ਨਹੀਂ ਹੈਗੀ, ਕੋਈ ਐ ਨਹੀਂ ਹੈਗਾ ਵੀ ਕਰੈਂਕ ਹੋਊ, ਕੋਈ ਐਂਗਲ ਕਰੈਂਕ ਹੋਵੇ, ਫਰੇਮ ਕਿਸੇ ਪਾਸੋਂ ਕਰੈਂਕ ਨਹੀਂ ਹੈਗਾ ਜੀ।
ਅੱਛਾ, ਮਤਲਬ ਕਿ ਜਾ ਕੇ ਕੋਈ ਇਹਦੀ ਰਿਪੇਅਰ ਵਗੈਰਾ ਨਹੀਂ ਕਰਾਉਣੀ, ਜਾਣ ਸਾਰ ਚਲਾਉਣੀ ਨੇ।
ਨਹੀਂ ਨਹੀਂ, ਇਕੱਲੇ ਬੰਦਾ ਬਸ ਗਰੀਸ ਮਾਰ ਲੇ ਜੀ, ਹੈ ਨਾ, ਗਰੀਸ ਮਾਰ ਲੂਗਾ ਤਾਂ ਉਹ ਤਾਂ ਅਗਲੇ ਦੀ ਬਿਹਤਰੀ ਹੈ ਨਾ ਜੀ।
ਠੀਕ ਹੈ ਜੀ। ਰੇਟ ਇਹਦਾ ਦੱਸੋਗੇ ਜਾਂ ਮੌਕੇ ਤੇ ਹੋਊਗਾ?
ਰੇਟ ਜੀ ਇਹਦਾ ਆਪਾਂ ਚੱਲ ਦੱਸ ਦਨੇ ਜੀ, ਫਿਰ ਫੋਨ ਵਾਲੇ ਆਈ ਜਾਣਗੇ ਜੀ। ਮੰਨ ਲਾ ਇਹਦਾ ਪੱਚੀ ਕੁ ਹਜ਼ਾਰ ਰੁਪਈਆ ਜੀ,
ਇਹਨਾਂ ਦਾ ਇਹਨਾਂ ਦਾ ਪੱਚੀ ਹਜ਼ਾਰ ਆ ਤੇ ਆਹ ਵਾਲੀਆਂ ਦਾ ਸੋਲਾਂ ਦਾ ਤਰਵੰਜਾ ਹਜ਼ਾਰ ਰੁਪਿਆ।
ਇਹਨਾਂ ਤਰਵੰਜਾ ਕੁ ਹਜ਼ਾਰ ਰੁਪਈਆ ਜੀ। ਤੇ ਇੱਕ ਆਪਣੇ ਕੋਲ ਚੌਦਾਂ ਦਾ ਸੈੱਟ ਹੋਰ ਪਿਆ, ਵੀਡੀਓ 'ਚ ਨਹੀਂ ਆ ਰਿਹਾ ਜੀ ਉਹ।
ਹਾਂਜੀ,
ਮੰਨ ਲਾ ਨਵੇਂ ਤਵੇ, ਨੜਿਨਵੇਂ ਪੈਸੇ ਤਵੇ ਆ ਜੀ ਉਹਦੇ। ਮੰਨ ਲਾ ਦਸ ਕੁ ਕਿੱਲੇ ਪਹਿਲੀ ਵਾਹਿਆ ਉਹਦੇ ਨਾਲ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮੰਨ ਲਾ ਫਰੇਮ ਉਹਦਾ ਚਾਰ ਇੰਚੀ ਹੈ ਜੀ, ਫੁੱਲ ਤਵੀਆਂ, ਸੋਹਣੀਆਂ ਤਵੀਆਂ ਜੀ।
ਅੱਛਾ, ਠੀਕ ਹੈ ਜੀ।
ਮੰਨ ਲਾ ਟਾਇਰ ਹਿੱਸਾ ਲੱਗਿਆ ਹੋਇਆ ਜੀ, ਉਹ ਉਹਦਾ ਮੌਕੇ ਤੇ ਰੇਟ ਹੋ ਜੂਗਾ ਜੀ।
ਉਹ ਉਹਨਾਂ ਦਾ ਵੀਰੋ ਦੇਖ ਕੇ ਮੌਕੇ ਤੇ ਰੇਟ ਹੋ ਜੂ।
ਕੋਈ ਐ ਨਹੀਂ ਹੈਗਾ ਕੋਈ ਬੰਦਾ ਜੇ ਕੋਈ ਮੰਨ ਲਾ ਆਪਣੇ ਨਾਲ ਤਵੀਆਂ ਦੀ ਕੱਟ ਵੱਢ ਕਰਨਾ ਚਾਹੁੰਦਾ, ਕਈ ਵਾਰੀ ਅਗਲੇ ਕੋਲ ਘਸੀਆਂ ਤਵੀਆਂ ਆਉਂਦੀਆਂ, ਕੋਈ ਵੀ ਸੰਦ ਖੇਤੀਬਾੜੀ ਦਾ ਘਟਿਆ, ਮੰਨ ਲਾ ਉਹਦੀ ਵੀ ਆਪਾਂ ਕੱਟ ਵੱਢ ਕਰ ਲਾਂਗੇ।
ਠੀਕ, ਹਾਂਜੀ ਹਾਂਜੀ। ਵੀਰੋ, ਜੇ ਕੋਈ ਤੁਸੀਂ ਇਹਨਾਂ ਚੋਂ ਸੰਦ ਖਰੀਦਦੇ ਹੋ ਤਾਂ ਤੁਹਾਡੇ ਕੋਲ ਕੋਈ ਵੀ ਖੇਤੀਬਾੜੀ ਦਾ ਸੰਦ ਆ, ਕੋਈ ਵੀ, ਉਹ ਵਿੱਚ ਕੱਟਿਆ ਜਾਊਗਾ, ਹਨਾ ਜੀ? ਕੋਈ ਵੀ ਸੰਦ ਹੋਵੇ।
ਹਾਂਜੀ ਹਾਂਜੀ ਹਾਂਜੀ, ਕੋਈ ਵੀ ਸੰਦ।
ਤੇ ਉਸ ਤੋਂ ਬਾਅਦ ਆ ਗਿਆ ਟਰੈਕਟਰ, ਹਰਿਆਣਾ ਨੰਬਰ ਦਾ ਟਰੈਕਟਰ ਹੈ ਜੀ ਇਹ। ਤੇ ਇਹਦੀ ਕੀ ਡਿਟੇਲ ਆ, ਕਿੰਨੇ ਮਾਡਲ ਆ?
ਮੰਨ ਲਾ ਦਸ ਮਾਡਲ ਹੈ ਜੀ ਇਹ।
ਦਸ ਮਾਡਲ ਆ, ਸੱਤ ਸੌ ਪੰਜਾਹ ਸੋਨਾਲੀਕਾ ਇੰਟਰਨੈਸ਼ਨਲ ਆ ਗਿਆ ਜੀ।
ਹਾਂਜੀ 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 ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਨਵਾਂ ਰੇਡੀਏਟਰ ਹੈ, ਨਵੀਂ ਬੈਟਰੀ ਹੈ ਜੀ।
ਇੰਜਨ ਗੇਅਰਾਂ ਦੀ ਬਾਈ ਗਾਰੰਟੀ ਹੋਊ? ਠੀਕ ਠੀਕ ਹੈ ਜੀ।
ਮੰਨ ਲਾ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਜੀ ਬੰਦੇ ਨੂੰ।
ਬਾਈ ਇੱਕ ਵਾਰ ਵੀਡੀਓ 'ਚ ਦੱਸ ਦਿਓ ਵੀ ਬਾਹ ਕੇ ਲਿਆ ਸਕਦਾ ਅਗਲਾ?
ਮੰਨ ਲਾ ਬਾਹ ਕੇ ਲੈ ਜੇ, ਬਾਹ ਕੇ ਬੰਦਾ ਤਸੱਲੀ ਕਰ ਲਈ ਚਾਰ ਦਿਨ ਬੰਦਾ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਜੀ।
ਹਾਂਜੀ। ਲਓ ਜੀ ਵੀਰੇ, ਬਾਹ ਕੇ ਤਸੱਲੀ ਕਰਕੇ। ਇਹਦੇ ਟਾਇਰ ਹੈਗੇ ਨੇ ਅਪੋਲੋ ਦੇ, ਅਪੋਲੋ ਦੇ ਟਾਇਰ ਨੇ, ਪੈਂਤੀ ਪੈਸੇ ਟਾਇਰ ਨੇ ਤੇ ਕੰਡੀਸ਼ਨ ਵਧੀਆ, ਹੁੱਕ ਹੱਕ ਚੰਗੀ ਲੱਗੀ ਹੋਈ ਹੈ,
ਪੋਲੋ ਦਾ ਟਾਇਰ ਹੈ ਜੀ, ਤੀਹ ਪੈਂਤੀ ਪੈਸੇ ਚਾਲੀ ਪੈਸੇ ਟਾਇਰ ਹੈਗੇ ਆ ਜੀ। ਮੰਨ ਲਾ ਸਾਰੀ ਕੰਡੀਸ਼ਨ ਦਾ, ਮਗਰੈਟਾਂ ਮਰੂਟਾਂ ਦਾ ਵੀ, ਮੰਨ ਲਾ ਸ਼ੋਅ ਸ਼ੂ ਦਾ ਸਾਰਾ, ਮੰਨ ਲਾ ਟਰੈਕਟਰ ਐ ਨਹੀਂ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ।
ਚੰਗਾ ਬਿਲਕੁਲ ਚੰਗਾ ਹੀ ਪਿਆ ਟਰੈਕਟਰ। ਤੇ ਵੀਰੇ ਰੇਟ ਇਹਦਾ ਕੀ ਰਹੂਗਾ?
ਰੇਟ ਮੰਨ ਲਾ ਇਹਦਾ ਆਪਾਂ ਫਿਕਸ ਜਾਂ ਰੇਟ ਹੀ ਢਾਈ ਲੱਖ ਰੁਪਈਆ ਜੀ ਇਹਦਾ।
ਅੱਛਾ, ਢਾਈ ਲੱਖ ਰੁਪਿਆ ਰੇਟ ਆ ਵੀਰੇ ਫਿਕਸ, ਤੇ ਜਿਹੜੇ ਵੀਰਾਂ ਨੂੰ ਸੋਨਾਲੀਕਾ ਦੀ ਲੋੜ ਆ ਉਹ ਬਾਈ ਕੋਲ ਕੰਟੈਕਟ ਕਰਕੇ ਖਰੀਦ ਸਕਦੇ ਨੇ। ਉਸ ਤੋਂ ਬਾਅਦ ਆ ਗਈ ਕੰਬਾਈਨ ਕਰਤਾਰ, ਇਹਦੀ ਕੀ ਡਿਟੇਲ ਆ ਵੀਰੇ, ਕਿੰਨੇ ਮਾਡਲ ਆ ਇਹ?
ਹਾਂਜੀ, ਇਹ ਬਾਰਾਂ ਬਾਰਾਂ ਮਾਡਲ ਆ ਜੀ ਭਰਾ।
ਬਾਰਾਂ ਮਾਡਲ ਆ।
ਹਾਂਜੀ ਬਾਈ ਜੀ, ਬਾਰਾਂ ਮਾਡਲ ਆ ਇਹ, ਤੇ ਮਤਲਬ ਰਿਪੇਅਰ ਦੀ ਇਹ ਮਤਲਬ ਫੁੱਲ ਰੈਡੀ ਖੜੀ ਆ ਮਸ਼ੀਨ ਜੀ।
ਤੇ ਹਾਂਜੀ, ਰਿਪੇਅਰ ਦੀ ਫੁੱਲ ਰੈਡੀ ਆ, ਮਤਲਬ ਕਿ ਸੀਜ਼ਨ ਆ ਰਿਹਾ, ਬਸ ਜਾਣ ਸਾਰ ਚਲਾਉਣੀ ਹੋਈ ਆ।
ਹਾਂਜੀ ਹਾਂਜੀ, ਮੰਨ ਲਾ ਬੰਦਾ ਜੇ ਕੋਈ ਕਣਕ ਦਾ ਸੀਜ਼ਨ ਲਾਉਣਾ ਜਾ ਕੇ ਬੰਦੇ ਨੇ, ਕੱਲਾ ਜਾ ਕੇ ਲੀਵਰ ਲਾਉਣਾ ਭਰਾ।
ਹਾਂਜੀ, ਲੀਵਰ ਲਾਉਣਾ ਤੇ ਇਹਦੇ ਮਗਰ ਉਹ ਲੱਗਿਆ ਹੋਇਆ ਆਪਣਾ
ਨਹੀਂ, ਹਾਂ, ਐਸ ਐਮ ਐਸ ਇਹਦੇ ਨਾਲ ਆ ਜੀ।
ਐਸ ਐਮ ਐਸ ਨਾਲ ਆ।
ਹਾਂਜੀ,
ਤੇ ਇੰਜਨ ਇਹਦੇ ਵਿੱਚ ਕਿਹੜਾ ਹੈਗਾ?
ਇੰਜਨ ਇਹਦੇ ਜੀ ਜ਼ੀਰੋ ਟੂ ਹੈ ਜੀ ਇਸ ਟਾਈਮ ਜੀ।
ਜ਼ੀਰੋ ਟੂ ਆ।
ਹਾਂਜੀ ਹਾਂਜੀ, ਇਹਦੇ ਚਿੱਟਾ ਟਰਬੋ ਆਇਆ ਜੀ ਬਾਰਾਂ ਮਾਡਲ 'ਚ ਜੀ।
ਪਹਿਲਾਂ ਨਾਲ ਇਹਦੇ ਕਿਹੜਾ ਆਉਂਦਾ ਸੀਗਾ?
ਜਿੰਨੇ ਵੀ ਬਾਰਾਂ ਮਾਡਲ ਆਏ ਆ, ਬਾਰਾਂ ਤੇ ਗਿਆਰਾਂ ਚ ਕਰਤਾਰ ਤੇ ਵਿਸ਼ਾਲ ਨਾ ਚਿੱਟਾ ਟਰਬੋ ਹੀ ਲਾਇਆ।
ਅੱਛਾ, ਉਹਦੀ ਮਾਰਕੀਟ ਨਹੀਂ ਸੀ ਹਨਾ।
ਉਦੋਂ ਮਾਰਕੀਟ ਨਹੀਂ ਕੁਛ ਨਾ, ਡੀਜ਼ਲ ਬਹੁਤ ਖਾਂਦਾ ਸੀਗਾ ਜੀ, ਲੋਕਾਂ ਨੇ ਬਦਲਤੇ ਜੀ ਇੰਜਣ, ਕਿਸੇ ਨੇ ਟਰਬੋ ਲਹਾਤੀ, ਕਿਸੇ ਨੇ ਇੰਜਣ ਬਦਲਤਾ ਜੀ।
ਅੱਛਾ, ਠੀਕ ਠੀਕ ਹੈ ਜੀ।
ਹਾਂਜੀ, ਇਹਦੀਆਂ ਬੈਲਟਾਂ ਸਾਰੀਆਂ ਕੋਈ ਐ ਦਿੱਕਤ, ਸਾਰੇ ਵਾਇਰਿੰਗ ਨਵੇਂ ਆ ਜੀ ਇਹਦੇ ਅੱਜ ਦੀ ਘੜੀ ਜੀ।
ਰਾਹ ਆਪਣੀਆਂ ਬੈਲਟਾਂ ਵਗੈਰਾ ਸਾਰਾ।
ਮੰਨ ਲਾ ਫੀਡਰ ਵਾਲੀਆਂ ਚੈਨਾਂ ਨਵੀਆਂ, ਫੱਟੀਆਂ ਨਵੀਆਂ ਜੀ, ਵਿੱਚ ਬਾਸਕਟ ਹੈ ਜਿਹੜੀ ਉਹ ਵੀ ਨਵੀਂ ਹੈ ਜੀ, ਕਰੈਂਕਾਂ ਗੁੱਟਕੇ ਨਵੀਂ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਤੇ ਕਟਰ ਦੀ ਰਿਪੇਅਰ ਹੋਈ ਖੜੀ ਹੈ ਜੀ ਫੁੱਲ, ਮੰਨ ਲਾ ਨਵਾਂ ਬਲੇਡ, ਨਵੀਂ ਸਟੈਪ ਪਾਈ ਪਈ ਹੈ, ਨਵੇਂ ਬਲੇਡ, ਨਵੀਆਂ ਫਿੰਗਰਾਂ, ਇੱਕ ਸਟੈਪ ਇਹਦੇ ਨਾਲ ਆਈ ਤੇ ਦੋ ਤਿੰਨ ਸ਼ਾਫਟਾਂ ਜੀ ਨਾਲ ਇਹਦੇ ਮੰਨ ਲਾ।
ਤੇ ਕਾਟਰ ਦੀ ਗੱਲ ਕਰੀਏ? ਅੱਛਾ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਤੇ ਬੈਟਰੀਆਂ ਜਮਾਂ ਨਵੀਆਂ ਜੀ, ਸਾਲ ਦੀ ਗਾਰੰਟੀ ਪਈ ਹੈ ਬੰਦੇ ਦੀ ਸੀਜ਼ਨ ਦੀ।
ਕੰਬਾਈਨ ਦੀਆਂ ਬੈਟਰੀਆਂ ਵਗੈਰਾ ਬਿਲਕੁਲ ਓਕੇ। ਆ ਜਾਓ ਜੀ। ਅੱਛਾ, ਸੀਜ਼ਨ ਦੀ ਗਾਰੰਟੀ ਪਈ ਆ ਬੈਟਰੀ ਦੀ ਵੀਰੇ, ਬਸ ਤੁਸੀਂ ਸੈਲਫੀ ਮਾਰਨੀ।
ਹਾਂਜੀ ਹਾਂਜੀ, ਨਾ ਇੱਕ ਬੈਟਰੀਆਂ ਦਾ ਡੂਢ ਸਾਲ ਦੀ ਗਾਰੰਟੀ ਪਈ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਅਗਲੇ ਆ ਗਏ ਵੀਰੇ ਇੱਧਰ ਦੀ ਉਹ ਦੂਸਰੀ ਕੰਬਾਈਨ, ਇਹਦਾ ਰੇਟ ਕੀ ਰਹੂ ਵੀਰੇ?
ਇਹਦਾ ਨੌ ਲੱਖ ਚਾਲੀ ਹਜ਼ਾਰ ਰੁਪਏ ਸੁਦੇ ਐਸ ਐਮ ਐਸ।
ਅੱਛਾ, ਨਾਲ ਐਸ ਐਮ ਐਸ ਨੌ ਲੱਖ ਚਾਲੀ ਹਜ਼ਾਰ ਰੇਟ ਆ, ਤੇ ਬਾਕੀ ਵੀਰੋ ਮੌਕੇ ਤੇ ਰੇਟ ਹੋ ਜਾਊਗਾ।
ਹਾਂਜੀ, ਆਪਣੇ ਆਪਣੇ ਨਾ ਮਸ਼ੀਨ ਮੌਕੇ ਤੇ ਰੇਟ ਹੋ ਜੂਗਾ ਜੀ, ਨਾ ਆਪਣੇ ਮਸ਼ੀਨ ਜੀ।
ਅੱਛਾ, ਨਾਮ ਆ ਬਾਈ ਦੇ, ਬਾਈ ਦੇ ਨਾਮ ਆ ਬਾਈ।
ਹਾਂਜੀ ਹਾਂਜੀ,
ਟਰਾਲੀਆਂ ਵੀ ਵੇਚ ਦੇਗਾ?
ਨਹੀਂ ਹਾਂ, ਇਹ ਤਾਂ ਕੋਈ ਨਾ ਫੋਨ ਤੇ ਹੋ ਜੂਗਾ ਜੀ, ਬੰਦਾ ਦੇਖ ਲੇ।
ਠੀਕ ਹੈ ਜੀ, ਫੋਨ ਤੇ ਹੋ ਜਾਊਗਾ ਬਾਈ। ਟਰਾਲੀਆਂ ਦਾ ਬੰਦਾ ਦੇਖ ਲੇ, ਇਹਨਾਂ ਦੀ ਮਾੜੀ ਮੋਟੀ ਰਿਪੇਅਰ ਕਰਨ ਵਾਲੀ ਰਹਿੰਦੀ ਆ। ਤੇ ਆਹ ਆ ਗਈ ਵੀਰੇ, ਇਹ ਕਿਹੜੀ ਆ ਬਾਈ? ਸਟੈਂਡਰਡ, ਸਟੈਂਡਰਡ ਪੰਜ ਸੌ ਤੇਰਾਂ।
ਇਹ ਸਟੈਂਡਰਡ ਪੰਜ ਸੌ ਤੇਰਾਂ ਜੀ।
ਇਹਦੀ ਕੀ ਗੱਲ?
ਹਾਂਜੀ ਹਾਂਜੀ, ਦਸ ਮਾਡਲ ਹੈ ਜੀ।
ਅੱਛਾ, ਦਸ ਮਾਡਲ ਆ, ਤੇ ਇਹਦੀ ਰਿਪੇਅਰ ਰਹਿੰਦੀ ਆ ਹਜੇ?
ਮੰਨ ਲਾ ਰਿਪੇਅਰ ਇਹਦੀ ਚੱਲੀ ਜਾਂਦੀ, ਬਾਰਾਂ ਬੂਰਾਂ ਲਾ ਰੱਖੀਆਂ ਜੀ, ਮੰਨ ਲਾ ਰਿਪੇਅਰ ਕਰੀ ਜਾਂਦੇ ਜੀ, ਬਸ ਹੁਣ ਕੰਪਲੀਟ ਕਰ ਦਿਆਂਗੇ ਰਿਪੇਅਰ ਇਹਦੀ।
ਅੱਛਾ,
ਮੰਨ ਲਾ ਅਗਲੇ ਨੂੰ ਆਪਾਂ ਗਾਹਕ ਨੂੰ ਕੰਪਲੀਟ ਕਰਕੇ ਦੇਣੀ ਹੈ ਜੀ।
ਕੰਪਲੀਟ ਕਰਕੇ ਦੇਣੀ ਆ। ਤੇ ਇੱਕ ਵਾਰ ਇਹ ਦੱਸ ਦਿਓ ਕਿਹੜੇ ਟਰੈਕਟਰ ਤੇ ਚੱਲੀ ਹੋਈ ਹੈ?
ਇਹ ਆਪਣੇ ਕੋਲੇ ਤਾਂ ਅੱਠ ਸੌ ਪਚਵੰਜਾ ਤੇ ਚੱਲੀ ਹੈ ਜੀ।
ਅੱਛਾ,
ਮੰਨ ਲਾ ਬੰਦਾ ਜੇ ਕੋਈ ਹੋਰ ਟਰੈਕਟਰ ਤੇ ਵੀ ਕਰਨਾ ਚਾਹੁੰਦਾ, ਆਪਾਂ ਟਰੈਕਟਰ ਵੀ ਫਿੱਟ ਕਰਵਾ ਕੇ ਦੇ ਦਾਂਗੇ, ਫਿੱਟ ਕਰਕੇ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਵਿੱਚ ਹੀ ਖਰਚਾ ਆ ਜਾਊ ਫਿਰ।
ਹਾਂ, ਗਾਹਕ ਨੂੰ ਕੋਈ ਐ ਨਹੀਂ ਹੈਗਾ ਕੋਈ ਪਰੇਸ਼ਾਨੀ ਆਊਗੀ ਜੀ, ਮੰਨ ਲਾ ਜਾ ਕੇ ਬੰਦੇ ਨੇ।
ਲੋ ਵੀਰੇ, ਜੋ ਕੋਈ ਟਰੈਕਟਰ ਇੱਥੇ ਲੈ ਕੇ ਆਊ ਕੋਈ ਖਰਚਾ ਨਹੀਂ ਲਿਆ ਜਾਊਗਾ ਹਨਾ ਬਾਈ?
ਹਾਂਜੀ ਹਾਂਜੀ, ਕੋਈ ਖਰਚਾ ਨਹੀਂ ਲਿਆ ਜੀ।
ਤੇ ਤੁਹਾਡੀ ਕੰਬਾਈਨ ਜਿਹੜੀ ਫਿੱਟ ਕਰਕੇ ਚਾਲੂ ਕਰਕੇ ਦਿੱਤੀ ਹੈ।
ਚਾਲੂ ਕਰਕੇ ਬੰਦੇ ਨੇ ਜਾ ਕੇ ਇਕੱਲਾ ਮੰਨ ਲਾ ਹੁਣ ਕਹਿੰਦੇ ਹੁੰਦੇ ਲੀਵਰ ਹੀ ਲਾਉਣਾ ਜੀ, ਮੰਨ ਲਾ ਜਾ ਕੇ ਵੱਢ 'ਚ ਆਪਣੇ ਕੋਲੋਂ ਕੰਪਲੀਟ ਹੋਊਗੀ।
ਮੈਂ ਸਮਝ ਗਿਆ, ਕੰਪਲੀਟ ਹੋਊ। ਤੇ ਰੇਟ ਕੀ ਰਹੂ?
ਰੇਟ ਇਹਦਾ ਤਿੰਨ ਲੱਖ ਚਾਲੀ ਹਜ਼ਾਰ ਰੁਪਈਏ।
ਠੀਕ ਹੈ ਜੀ, ਸੀ ਏ ਟਾਇਰ ਨਾਲ ਨੇ।
ਹਾਂਜੀ ਹਾਂਜੀ, ਛੇ ਟਾਇਰ ਨਾਲ ਆ ਜੀ। ਹਾਂਜੀ ਹਾਂਜੀ, ਚਾਲੀ ਪੈਸੇ ਟਾਇਰ ਪਏ ਆ ਜੀ, ਮੰਨ ਲਾ ਮੂਹਰਲੇ ਮਗਰਲੇ ਵੀ ਚਾਲੀ ਕੁ ਪੈਸੇ ਟਾਇਰ ਆ ਜੀ ਇਹਦੇ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਵੀਰੋ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ, ਤੇ ਬਾਈ ਦਾ ਜਿਹੜਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਕੱਲਾ ਰੋਟਾਵੇਟਰ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਰੂਟਾ
ਤੇ ਬਾਈ ਦੀ ਵੱਧ ਤੋਂ ਵੱਧ ਸਪੋਰਟ ਕਰੋ, ਜਿਹੜੇ ਵੀ ਹਨਾ ਖੇਤੀਬਾੜੀ ਰਿਲੇਟਡ ਸੰਦ ਨੇ, ਇਹ ਵੀ ਬਾਈ ਕਹਿੰਦਾ ਮੈਂ ਸੇਲ ਕਰਨੇ ਆ। ਤੇ ਬਾਕੀ ਜੇ ਕਿਸੇ ਕੋਲ ਹੋਰ ਵੀ ਸੰਦ ਹੁੰਦਾ ਤਾਂ ਉਹ ਵੀ ਵਿੱਚ ਕੱਟਿਆ ਜਾਊਗਾ।
ਕੱਟਿਆ ਜਾਊਗਾ ਜੀ, ਕੋਈ ਵੀ ਗੱਲ ਨਹੀਂ।
ਲਓ ਜੀ, ਸੱਤ ਫੁੱਟਾ ਵੀਰੇ ਇਹ?
ਅੱਠ ਫੁੱਟ ਆ ਭਰਾ ਜੀ, ਮਹਿੰਦਰਾ ਕੰਪਨੀ ਹੈ ਜੀ, ਮੰਨ ਲਾ ਨਾਮੀ ਕੰਪਨੀ ਹੈ ਜੀ, ਕੋਈ ਐ ਨਹੀਂ ਹੈਗਾ ਜੀ।
ਅੱਠ ਫੁੱਟਾ ਮਹਿੰਦਰਾ ਦਾ। ਲਓ ਜੀ, ਮਹਿੰਦਰਾ ਕੰਪਨੀ ਆ, ਅੱਠ ਫੁੱਟਾ। ਠੀਕ ਹੈ ਜੀ, ਨਵੇਂ ਬਲੇਡ ਨੇ ਹਨਾ।
ਨਵੇਂ ਬਲੇਡ ਆਉਣ ਲੱਗ ਗਈ, ਬਲੇਡ ਹਜੇ ਆਪਾਂ ਕਸੀ ਆ ਜੀ ਇਹਦੇ ਬਲੇਡ ਬੰਦਾ।
ਅੱਛਾ, ਠੀਕ ਹੈ ਜੀ।
ਤੇ ਰੇਟ ਇਹਦਾ ਕੀ ਰਹੂ?
ਮਤਲਬ ਰੇਟ ਇਹਦਾ ਸਤਾਹਠ ਹਜ਼ਾਰ ਰੁਪਈਆ ਜੀ।
ਸਤਾਹਠ ਹਜ਼ਾਰ ਰੁਪਇਆ ਰੇਟ ਆ ਤੇ ਮੌ ਤੇਈ ਮਾਡਲ ਆ ਜੀ।
ਹਾਂਜੀ, ਅੱਠ ਫੁੱਟ ਆ ਜੀ, ਮਤਲਬ ਤੇਈ ਮਾਡਲ ਆ ਜੀ ਇਹ।
ਮੌਕੇ ਤੇ ਮਾੜਾ ਮੋਟਾ ਮਾਨਤਾਨ ਕੀਤਾ ਜਾਊਗਾ ਜਿਹੜੇ ਬਾਈ ਵੀਡੀਓ ਨੂੰ ਸ਼ੇਅਰ ਕਰਕੇ ਆਉਣਗੇ।
ਹਨਾ ਕੀਤਾ ਜਾਊਗਾ ਜੀ। ਹਾਂਜੀ।
ਤੇ ਇੱਕ ਵਾਰ ਫੇਰ ਦੱਸ ਦਿੰਦੇ ਆ ਤੁਹਾਨੂੰ ਵੀਰੋ ਬਾਈ ਦੀ ਫੁੱਲ ਡਿਟੇਲ, ਜ਼ਿਲ੍ਹਾ ਬਠਿੰਡਾ ਤੇ ਆਪਣਾ ਰਹਿ ਗਿਆ ਨੇੜੇ ਵੀਰੇ, ਆ ਕਿੱਥੇ ਇਹਦੇ ਕਿਹੜੇ ਤਲਵੰਡੀ ਸਾਬੋ ਦੇ ਨੇੜੇ ਰਹਿ ਗਿਆ, ਦਮਦਮਾ ਸਾਹਿਬ ਤੇਰਾਂ ਕਿਲੋਮੀਟਰ।
ਠੰਡਾ ਤਲਵੰਡੀ ਸਾਬੋ ਦਮ ਦਮਦਮਾ ਸਾਹਿਬ ਤੇਰਾਂ ਕਿਲੋਮੀਟਰ। ਹਾਂਜੀ, ਲਹਿਰੀ ਜੀ।
ਤੇ ਪਿੰਡ ਹੈਗਾ ਜੀ ਲਹਿਰੀ ਪਿੰਡ ਆ ਬਾਈ ਦਾ, ਨੇੜੇ ਬਾਰਡਰ ਬਾਕਸ। ਅਮਰੀਕ ਬਾਈ ਦਿਖਾ ਦੇ, ਬਾਰਡਰ ਬਾਕਸ ਦੇ ਨੇੜੇ ਹੀ ਵਰਕਸ਼ਾਪ ਰਹਿ ਗਈ। ਤੇ ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਕਾਲ ਕਰਕੇ ਬਾਈ ਨੂੰ ਜ਼ਰੂਰ ਇੱਕ ਵਾਰ ਸੇਵਾ ਦਾ ਮੌਕਾ ਦਿਓ ਜੀ। ਧੰਨਵਾਦ।
ਧੰਨਵਾਦ।